ਪੰਚਾਇਤੀ ਚੋਣਾਂ ਕਰਾਉਣ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਪੰਜਾਬ ਸਰਕਾਰ ਲੇਟ ਹੋ ਗਈ। ਪੰਚਾਇਤੀ ਚੋਣਾਂ ਵਾਲੇ ਮਾਮਲੇ ਦੇ ਵਿੱਚ ਦੋਸਤੋ, ਐਂ ਲਾ ਲਓ ਤੁਸੀਂ ਕਿ ਪਾਣੀ ਦੇ ਵਿੱਚ ਮਧਾਣੀ ਆ। ਸਰਕਾਰ ਨੂੰ ਵੀ ਕੋਈ ਗੱਲ ਕਲੀਅਰ ਨਹੀਂ ਹੈਗੀ ਕਿ ਅਸੀਂ ਪੰਚਾਇਤੀ ਚੋਣ ਕਦੋਂ ਕਰਵਾਵਾਂਗੇ। ਕੋਈ ਕਿਸੇ ਚੀਜ਼ ਦਾ ਨਾਂ ਨਹੀਂ, ਕਿਸੇ ਚੀਜ਼ ਦਾ ਥਾਂ ਨਹੀਂ। ਕਦੇ ਸਤੰਬਰ ਦੇ ਵਿੱਚ ਕਹਿ ਦਿੰਦੇ ਨੇ, ਕਦੇ ਨਵੰਬਰ ਦੇ ਵਿੱਚ ਕਹਿ ਦਿੰਦੇ ਨੇ। ਹਜੇ ਪੰਚਾਇਤੀ ਚੋਣ ਕਿਤੇ ਨੇੜੇ ਤੇੜੇ ਨਜ਼ਰ ਨਹੀਂ ਆ ਰਹੀ। ਪਤਾ ਨਹੀਂ ਕਿਹੜੀ ਗੱਲੋਂ ਸਰਕਾਰ ਪੰਚਾਇਤੀ ਚੋਣ ਕਰਾਉਣ ਤੋਂ ਡਰ ਰਹੀ ਆ। ਕਿਹੜੀ ਮਜਬੂਰੀ ਹੈ ਭਗਵੰਤ ਮਾਨ ਦੀ ਜਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਕਿ ਆਖਰ ਪੰਚਾਇਤੀ ਚੋਣ ਕਰਵਾ ਕਿਉਂ ਨਹੀਂ ਰਹੇ? 3 ਸਾਲ ਹੋਣ ਵਾਲੇ ਨੇ ਦੋਸਤੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਤੁਸੀਂ ਚੈਨਲ ਦੇਖ ਰਹੇ ਹੋ, ਤੁਹਾਡਾ ਆਪਣਾ ਚੈਨਲ ਹੈ ਪੰਜਾਬੀ ਵਿਊਅਰਸ਼ਿਪ। ਇਸ ਚੈਨਲ ਦੇ ਉੱਪਰ ਪੰਚਾਇਤਾਂ ਦੀ ਗੱਲ ਹੁੰਦੀ ਹੈ, ਪੰਜਾਬ ਦੇ ਪਿੰਡਾਂ ਦੀ ਗੱਲ ਹੁੰਦੀ ਹੈ, ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਕਦੋਂ ਨਹੀਂ ਹੋਣਗੀਆਂ, ਕਿੱਥੇ ਗਰਾਰੀ ਫਸੀ ਹੋਈ ਹੈ, ਪੰਜਾਬ ਸਰਕਾਰ ਪੰਚਾਇਤੀ ਚੋਣ ਕਰਵਾ ਕਿਉਂ ਨਹੀਂ ਰਹੀ, ਸਰਕਾਰ ਦੀਆਂ ਮਜਬੂਰੀਆਂ ਕੀ ਨੇ, ਇਹ ਸਾਰੀ ਗੱਲਬਾਤ ਇਸ ਚੈਨਲ ਦੇ ਉੱਪਰ ਕਰਦੇ ਹਾਂ ਆਪਾਂ ਦੋਸਤੋ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਜਿਹੜੇ ਦੋਸਤਾਂ ਨੇ ਹੁਣ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਭ ਤੋਂ ਪਹਿਲਾਂ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਪੰਚਾਇਤੀ ਚੋਣਾਂ ਦੇ ਬਾਰੇ ਅਸੀਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਨਹੀਂ ਕਈ ਵਾਰ ਦੋਸਤ ਕਹਿ ਦਿੰਦੇ ਨੇ ਕਿ ਤੁਹਾਡੀ ਵੀਡੀਓ ਨਹੀਂ ਸਾਡੇ ਤੱਕ ਆਉਂਦੀ। ਵੀਡੀਓ ਕਿੱਥੇ ਆਉਣੀ ਹੈ, ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕਰਦੇ। ਤੁਸੀਂ ਚੈਨਲ ਕਰੋ ਸਬਸਕ੍ਰਾਈਬ, ਫਿਰ ਆਪਾਂ ਆਉਂਦੇ ਹਾਂ ਸਰਪੰਚੀ ਵਾਲੇ ਟੌਪਿਕ ਦੇ ਉੱਪਰ। ਕਰੋ ਚੈਨਲ ਸਬਸਕ੍ਰਾਈਬ। ਸੋ ਧੰਨਵਾਦ ਵੀਰੋ, ਤੁਸੀਂ ਚੈਨਲ ਸਬਸਕ੍ਰਾਈਬ ਕੀਤਾ। ਪਤਾ ਨਹੀਂ ਤੁਸੀਂ ਲੋਕ ਸਾਰੇ ਸੋਚਦੇ ਨੇ ਕਿ ਕੀ ਡਰ ਹੈ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਕਿ ਪੰਚਾਇਤਾਂ ਦੀ ਚੋਣ ਕਰਵਾ ਕਿਉਂ ਨਹੀਂ ਰਹੇ, ਕਿਹੜੀਆਂ ਮਜਬੂਰੀਆਂ ਨੇ, ਕਿਹੜੇ ਡਰ ਨੇ, ਕਿਹੜੀ ਉਹ ਰਣਨੀਤੀ ਹੈ ਕਿ ਪੰਚਾਇਤੀ ਚੋਣ ਵੱਲ ਸਰਕਾਰ ਦੋਸਤੋ ਝਾਕ ਵੀ ਨਹੀਂ ਰਹੀ। ਹੁਣ ਪਹਿਲਾਂ ਤਾਂ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਲਿਖ ਕੇ ਦਿਆ, ਹਾਈ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਪੰਜਾਬ ਸਰਕਾਰ ਨੇ ਕਿ ਜਿਹੜੀ ਪੰਚਾਇਤੀ ਚੋਣ ਹੈ, ਪੰਚਾਇਤੀ ਚੋਣ ਅਸੀਂ ਸਤੰਬਰ ਦੇ ਵਿੱਚ ਕਰਵਾਵਾਂਗੇ, ਕਿਉਂਕਿ ਫਰਵਰੀ ਦੇ ਵਿੱਚ ਪੰਜਾਬ ਦੀ ਜਿਹੜੀਆਂ ਪੰਚਾਇਤਾਂ ਸੀ, ਪੰਚਾਇਤਾਂ ਦਾ ਕਾਰਜਕਾਲ ਖਤਮ ਹੋ ਗਿਆ। ਵੈਸੇ ਤਾਂ ਜਿਹੜਾ ਮਤਲਬ ਫਰਵਰੀ ਦੇ ਵਿੱਚ ਤਾਂ ਇਲੈਕਸ਼ਨ ਹੋ ਜਾਣੀ ਚਾਹੀਦੀ ਸੀ ਜਾਂ ਫਰਵਰੀ ਤੋਂ ਬਾਅਦ ਕਿਸੇ ਵੀ ਮਹੀਨੇ ਦੇ ਵਿੱਚ। ਜਿਹੜੀ ਪੰਚਾਇਤਾਂ ਦਾ ਕਾਰਜਕਾਲ ਤੁਸੀਂ ਲਾ ਲਓ ਕਿ ਖਤਮ ਹੋਇਆ, ਉਹ ਹੋਇਆ ਕਿ ਜਨਵਰੀ 2024 ਦੇ ਦੂਜੇ ਹਫ਼ਤੇ ਦੇ ਵਿੱਚ ਪੰਜਾਬ ਦੀਆਂ ਪੰਚਾਇਤਾਂ ਦੇ 5 ਸਾਲ ਪੂਰੇ ਹੋ ਗਏ ਤੇ ਪੰਚਾਇਤਾਂ ਆਟੋਮੈਟਿਕ ਭੰਗ ਹੋ ਗਈਆਂ ਦੋਸਤੋ, ਭੰਗ ਹੋ ਗਈਆਂ। ਤਾਂ ਜਨਵਰੀ ਤੋਂ ਬਾਅਦ ਕਿਸੇ ਵੀ ਮਹੀਨੇ ਦੇ ਵਿੱਚ, ਫਰਵਰੀ, ਮਾਰਚ, ਅਪ੍ਰੈਲ ਦੇ ਵਿੱਚ ਪੰਚਾਇਤੀ ਚੋਣਾਂ ਹੋ ਜਾਣੀਆਂ ਚਾਹੀਦੀ ਸੀ, ਪਰ ਪੰਚਾਇਤੀ ਚੋਣਾਂ ਕਰਵਾਈਆਂ ਨਹੀਂ।
ਹੁਣ ਪਿਛਲੇ ਦਿਨੀ ਸਤੰਬਰ ਤੋਂ ਬਾਅਦ ਫਿਰ ਅੱਗੇ ਪੰਜਾਬ ਸਰਕਾਰ ਨੇ ਕਹਿੰਦੇ ਕਿ ਐਮਐਲਏ ਦੇ ਨਾਲ ਮੀਟਿੰਗ ਕੀਤੀ, ਪੰਚਾਇਤ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ, ਪੰਚਾਇਤ ਵਿਭਾਗ ਦੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਤੇ ਗੱਲ ਨਿਕਲ ਕੇ ਆਈ ਕਿ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਚੋਣ ਹੋਊਗੀ। ਹੁਣ ਜਿਹੜੇ ਸੂਤਰ ਨੇ ਅੰਦਰ ਦੀ ਖਬਰ ਦੇ ਰਹੇ ਨੇ ਦੋਸਤੋ, ਉਹ ਕਹਿੰਦੇ ਕਿ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਾਲੀ ਜਿਹੜੀ ਚੋਣ ਦੀ ਗੱਲ ਹੈ, ਉੱਥੇ ਵੀ ਚੋਣ ਨਹੀਂ ਹੋਊਗੀ। ਇਹ ਗੱਲ ਦੋਸਤੋ ਇੱਥੋਂ ਤੱਕ ਆ ਗਈ ਕਿ ਸਤੰਬਰ ਦੇ ਵਿੱਚ ਵੀ ਨਹੀਂ ਹੋਊਗੀ, ਨਵੰਬਰ ਦੇ ਵਿੱਚ ਵੀ ਬੜੇ ਘੱਟ ਚਾਂਸ ਨੇ ਕਿ ਜਿਹੜੀ ਪੰਜਾਬ ਦੀ ਪੰਚਾਇਤੀ ਚੋਣ ਹੈ ਉਹ ਚੋਣ ਹੋਵੇ। ਹੁਣ ਕਾਰਨ ਕੀ ਨੇ ਇਸ ਦੇ, ਜਿਹੜੇ ਮੇਨ ਮੁੱਦੇ ਨੇ ਦੋਸਤੋ? ਪਹਿਲਾਂ ਤਾਂ ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਹੋਣੀਆਂ ਨੇ। 4 ਜਿਮਨੀ ਚੋਣਾਂ, ਹੁਸ਼ਿਆਰਪੁਰ ਦੀ ਸੀਟ ਹੈ ਚੱਬੇਵਾਲ, ਇਸ ਤੋਂ ਇਲਾਵਾ ਬਰਨਾਲਾ ਦੀ ਸੀਟ ਹੈ, ਬਠਿੰਡਾ ਦੀ ਸੀਟ ਹੈ, ਡੇਰਾ ਬਾਬਾ ਨਾਨਕ ਦੀ ਸੀਟ ਹੈ। ਇੱਕ ਹੋਰ ਵਿੱਚ ਸੀਟ ਜੁੜ ਗਈ, ਉਹ ਹੈਗੀ ਹੈ ਬੰਗਾ। ਬੰਗਾ ਸੀਟ ਹੈ ਜਿੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਨੇ ਡਾਕਟਰ ਸੁਖਵਿੰਦਰ ਸੁੱਖੀ, ਉਹ ਐਮਐਲਏ ਨੇ, ਮੌਜੂਦਾ ਅਕਾਲੀ ਦਲ ਦੇ ਐਮਐਲਏ ਨੇ, ਤੇ ਉਹਨਾਂ ਨੇ ਜੁਆਇਨ ਕਰ ਲਈ Aam Aadmi party. Aam Aadmi party join ਕਰ ਲਈ ਤੇ ਹੁਣ ਉਹਨਾਂ ਨੂੰ ਅਸਤੀਫਾ ਦੇਣਾ ਪੈਣਾ, ਐਂਟੀ ਡਿਫੈਕਸ਼ਨ ਲਾ ਲਾਗੂ ਹੋ ਜਾਣਾ ਉਹਨਾਂ ਤੇ, ਤੇ ਉੱਥੇ ਚੋਣ ਹੋਊਗੀ। ਹੁਣ 5 ਜਿਮਨੀ ਚੋਣਾਂ ਦੋਸਤੋ ਪੰਜਾਬ ਦੇ ਵਿੱਚ ਹੋਣੀਆਂ ਨੇ ਤੇ ਕਹਿੰਦੇ ਕਿ ਪੰਜਾਬ ਦੀ ਸਰਕਾਰ ਸੋਚ ਰਹੀ ਹੈ ਕਿ ਜਿਹੜੀਆਂ 5 ਜਿਮਨੀ ਚੋਣਾਂ ਨੇ, ਇਹ ਯਾਰ ਜਿਮਨੀ ਚੋਣਾਂ ਦਾ ਤੁਸੀਂ ਪਹਿਲਾਂ ਕੰਮ ਨਿਬੇੜੋ, ਜਿਮਨੀ ਚੋਣਾਂ ਦਾ ਕੰਮ ਨਿਬੇੜੋ, ਜਿਹੜੀ ਆਪਾਂ ਇਲੈਕਸ਼ਨ ਹੈ ਇਲੈਕਸ਼ਨ ਕਰਾਵਾਂਗੇ ਆਪਾਂ ਅੱਗੇ ਜਾ ਕੇ। ਅੱਗੇ ਦਾ ਭਾਵ ਹੈ ਕਿ ਦਸੰਬਰ ਦੇ ਵਿੱਚ। ਹੁਣ ਇਲੈਕਸ਼ਨ ਕਮਿਸ਼ਨ ਨੇ ਕਈ ਜਿਹੜੇ ਸੂਬੇ ਸੀ ਉਹਨਾਂ ਦੀ ਜਿਹੜੀਆਂ ਇਲੈਕਸ਼ਨਾਂ ਸੀ ਉਹ ਦੋਸਤੋ ਡਿਕਲੇਅਰ ਕਰਤੀਆਂ, ਪਰ ਪੰਜਾਬ ਦੀ ਇਲੈਕਸ਼ਨ ਡਿਕਲੇਅਰ ਨਹੀਂ ਕਰੀ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਲੈਕਸ਼ਨ ਜਿਹੜੀ ਉਹ ਡਿਕਲੇਅਰ ਹੋ ਜੂਗੀ, ਪਰ ਇਸ ਵੇਲੇ ਪੰਜਾਬ ਸਰਕਾਰ ਦਾ ਜਿਹੜਾ ਫੋਕਸ ਹੈ ਉਹ ਫੋਕਸ ਪੰਜ ਜਿਹੜੀਆਂ 4-5 ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਜਿਮਨੀ ਚੋਣਾਂ, ਇਹਨਾਂ ਦੇ ਉੱਪਰ ਫੋਕਸ ਹੈ ਤੇ ਪੰਜਾਬ ਦੀਆਂ ਪੰਚਾਇਤਾਂ ਦੇ ਉੱਪਰ ਫੋਕਸ ਨਹੀਂ ਹੈ। ਤੁਸੀਂ ਇਹ ਲਾ ਲਓ ਕਿ ਹੁਣ ਮੁੜ ਕੇ ਦੁਬਾਰੇ ਫਰਵਰੀ, ਜਨਵਰੀ, ਫਰਵਰੀ ਆਉਣ ਵਾਲੀ ਆ, ਸਾਲ ਤਕਰੀਬਨ ਖਤਮ ਹੋਣ ਵਾਲਾ, ਇਹ ਇੱਕ ਸਾਲ ਹੋਣ ਵਾਲਾ ਦੋਸਤੋ ਪੰਜਾਬ ਦੀਆਂ ਪੰਚਾਇਤਾਂ ਭੰਗ ਕੀਤੀਆਂ ਨੂੰ, ਪਰ ਪੰਜਾਬ ਸਰਕਾਰ ਦਾ ਜਮਾਂ ਖਿਆਲ ਨਹੀਂ ਇਸ ਵਾਲੇ ਪਾਸੇ ਹੈਗਾ। ਹੁਣ ਜੇਕਰ ਪੰਜਾਬ ਸਰਕਾਰ ਪੰਚਾਇਤੀ ਚੋਣਾਂ ਨਹੀਂ ਕਰਵਾਉਂਦੀ ਤਾਂ ਇਹਦਾ ਜਿਹੜਾ ਇੱਕ ਵੱਡਾ ਇਫੈਕਟ ਹੈ ਉਹ ਇਫੈਕਟ ਪੰਜਾਬ ਦੇ ਪਿੰਡਾਂ ਦੇ ਵਿਕਾਸ ਦੇ ਉੱਪਰ ਪੈਂਦਾ। ਪਹਿਲਾਂ ਤਾਂ ਦੇਖੋ ਕਿ 2.5 ਸਾਲ ਹੋ ਗਏ ਸਰਕਾਰ ਬਣੇ ਨੂੰ, 2.5 ਸਾਲ ਦੇ ਵਿੱਚ ਕੋਈ ਵੱਡਾ ਕੰਮ ਪੰਜਾਬ ਦੇ ਵਿੱਚ ਹੋਇਆ ਨਹੀਂ, ਕੋਈ ਵੱਡੀਆਂ ਜਿਹੜੀਆਂ ਗਰਾਂਟਾਂ ਨੇ ਉਹ ਗਰਾਂਟਾਂ ਪਿੰਡਾਂ ਦੇ ਵਿੱਚ ਦਿੱਤੀਆਂ ਨਹੀਂ ਗਈਆਂ, ਸਗੋਂ ਗਰਾਂਟਾਂ ਉੱਥੇ ਫਰੀਜ਼ ਕਰਤੀਆਂ ਤੇ ਸਮੇਂ ਤੋਂ ਪਹਿਲਾਂ ਅਗਸਤ ਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬ ਦੀਆਂ ਪੰਚਾਇਤਾਂ ਭੰਗ ਕਰਤੀਆਂ ਸੀ। ਜਦੋਂ ਪੰਜਾਬ ਦੀਆਂ ਪੰਚਾਇਤਾਂ ਭੰਗ ਕਰਤੀਆਂ, ਹਾਈ ਕੋਰਟ ਦੇ ਵਿੱਚ ਜਾ ਕੇ ਸਰਪੰਚ ਖੜ੍ਹ ਗਏ, ਹਾਈ ਕੋਰਟ ਨੇ ਸਰਕਾਰ ਨੂੰ ਫਟਕਾਰ ਲਾਈ, ਝਾੜ ਪਾਈ, ਉਸ ਤੋਂ ਬਾਅਦ ਹਾਈ ਕੋਰਟ ਨੇ ਮੁੜ ਪੰਚਾਇਤਾਂ ਬਹਾਲ ਕਰਤੀਆਂ। ਚੱਕ ਕੇ ਪੰਜਾਬ ਸਰਕਾਰ ਨੇ ਦੋ IAS officer ਸੀ ਜਿਹੜੇ, ਉਹ ਆਫੀਸਰ ਸਸਪੈਂਡ ਕਰਤੇ।
ਵਾਹਵਾ ਗੱਲ ਅੱਗੇ ਵੱਧ ਗਈ। ਹੁਣ ਤਾਂ ਅਫਸਰ ਉਹ ਦੋਸਤੋ ਬਹਾਲ ਵੀ ਹੋ ਗਏ। ਤੇ ਉਦੋਂ ਤਾਂ ਪੰਜਾਬ ਸਰਕਾਰ ਇੰਨੀ ਪੱਬਾਂ ਭਾਰ ਸੀ ਕਿ ਜਿਹੜੇ 5 ਸਾਲ ਦੇ ਲਈ ਲੋਕਾਂ ਦੇ ਨੁਮਾਇੰਦੇ ਚੁਣੇ ਹੋਏ ਨੇ, ਉਹਨਾਂ ਦਾ ਕਾਰਜਕਾਲ ਖਤਮ ਕਰਤਾ ਸਮੇਂ ਤੋਂ ਪਹਿਲਾਂ। ਤੇ ਹੁਣ ਜਦੋਂ ਫਰਵਰੀ ਤੋਂ ਬਾਅਦ ਚੋਣ ਕਿਸੇ ਵੇਲੇ ਵੀ ਕਰਾਈ ਜਾ ਸਕਦੀ ਸੀ, ਉਦੋਂ ਪੰਜਾਬ ਸਰਕਾਰ ਚੋਣ ਕਰਾਉਣ ਦਾ ਆਪਣਾ ਨਾਮ ਨਹੀਂ ਲੈ ਰਹੀ। ਹੁਣ ਪੈਰ ਪਿੱਛੇ ਖਿੱਚ ਰਹੇ ਨੇ। ਡਰ ਕੀ ਹੈ? ਡਰ ਕਹਿੰਦੇ ਕਿ ਇਸ ਗੱਲ ਦਾ ਕਿ ਪਿੰਡਾਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਵਾਂਗੇ। ਜਿਹੜੀਆਂ ਗੱਲਾਂ ਅਸੀਂ ਕਹੀਆਂ ਸੀ, ਕਿਤੇ ਨਾ ਕਿਤੇ ਉਹ ਗੱਲਾਂ ਦੇ ਉੱਪਰ ਪਹਿਰੇਦਾਰੀ ਨਹੀਂ ਹੋਈ ਹੈਗੀ। 2.5 ਸਾਲ ਪਏ ਨੇ ਹਜੇ ਖੈਰ ਮਾਨ ਸਾਹਿਬ ਦੀ ਸਰਕਾਰ ਨੂੰ, 2.5 ਸਾਲ ਦੇ ਵਿੱਚ ਗੱਲਾਂ ਬਥੇਰੀਆਂ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਦੇ ਉੱਪਰ ਕਮਿਟਮੈਂਟ ਕੀਤੀ ਹੈ, ਵਚਨਬੱਧਤਾ ਪ੍ਰਗਟਾਈ ਹੈ ਜਿਨ੍ਹਾਂ ਦੇ ਉੱਪਰ। ਪਰ ਹੁਣ ਤੁਸੀਂ ਦੇਖੋ ਕਿ 4 ਨਗਰ ਨਿਗਮਾਂ ਦੀਆਂ, 42 ਮਿਊਨਸੀਪਲ ਕਮੇਟੀ ਦੀਆਂ ਚੋਣਾਂ ਪੈਂਡਿੰਗ ਨੇ, ਪੰਜਾਬ ਦੀਆਂ ਚੋਣਾਂ ਪੈਂਡਿੰਗ ਨੇ। ਐਂ ਲਾ ਲਓ ਕਿ ਸਰਪੰਚ ਬਗਾਵਤ ਵੀ ਕਰ ਸਕਦੇ ਨੇ ਕਿਸੇ ਵੀ ਵੇਲੇ, ਪੰਜਾਬ ਦੇ ਜਿਹੜੇ ਲੋਕ ਨੇ ਜਿਹਨੇ ਬਣਨਾ। ਹੁਣ ਇੱਕ ਗੱਲ ਦੋਸਤੋ ਹੋਰ ਹੈ, ਮੈਂ ਇਹਦੇ ਤੇ ਅਲੱਗ ਵੀਡੀਓ ਵੀ ਬਣਾਉਂਗਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਸਾਡੇ ਨਾਲ ਸੰਪਰਕ ਕਰਦੇ ਨੇ, ਉਹ ਕਹਿੰਦੇ ਨੇ ਕਿ ਯਾਰ 2.5 ਸਾਲ ਤਾਂ ਸਰਕਾਰ ਦੇ ਨਿਕਲ ਗਏ ਤੇ ਉਹ ਅੱਗੇ ਚੋਣਾਂ ਹੋਣ ਨਹੀਂ ਕਰਾਉਣੀਆਂ। ਜੇ ਅਸੀਂ ਸਾਲ ਦੋ ਸਾਲ ਵਾਸਤੇ ਸਰਪੰਚ ਬਣੇ ਤਾਂ ਬਣ ਕੇ ਅਸੀਂ ਕਰਾਂਗੇ ਵੀ ਕੀ? ਅੱਗੇ ਨੂੰ ਹੋਰ ਸਰਕਾਰ ਆ ਜਾਣੀ ਹੈ, ਸਰਕਾਰ ਆ ਜਾਣੀ ਹੈ ਹੋਰ, ਤੇ ਉਹਦੇ ਨਾਲ ਸਾਡਾ ਤਾਲਮੇਲ ਹੀ ਬੈਠਣਾ, ਉਹਨੇ ਸਾਡਾ ਕੰਮ ਨਹੀਂ ਕਰਨ ਦੇਣਾ। ਸੋ ਆਮ ਆਦਮੀ ਪਾਰਟੀ ਦਾ ਦੋਸਤੋ ਜਾਂ ਪੰਜਾਬ ਸਰਕਾਰ ਦਾ ਜਿਹੜਾ ਧਿਆਨ ਹੈ, ਉਹ ਧਿਆਨ ਜਿਮਨੀ ਚੋਣਾਂ ਵੱਲ ਜ਼ਿਆਦਾ, ਪੰਚਾਇਤੀ ਚੋਣਾਂ ਵੱਲ ਉਹ ਧਿਆਨ ਘੱਟ ਹੈ। ਹੁਣ ਪੰਚਾਇਤੀ ਚੋਣਾਂ ਨੂੰ ਲੈ ਕੇ ਮਜ਼ਾਕ ਬਣਾ ਰੱਖਿਆ ਸਰਕਾਰ ਨੇ। ਕਦੇ ਤਾਂ ਕਹਿ ਦਿੰਦੇ ਨੇ ਕਿ ਸਤੰਬਰ ਦੇ ਵਿੱਚ ਕਰਾਵਾਂਗੇ, ਕਦੇ ਕਹਿ ਦਿੰਦੇ ਨੇ ਨਵੰਬਰ ਦੇ ਵਿੱਚ ਕਰਾਵਾਂਗੇ, ਕਦੇ ਕਹਿ ਦਿੰਦੇ ਨੇ ਦੋਨੋਂ ਮਹੀਨਿਆਂ ਦੇ ਵਿੱਚ ਕਰਾਵਾਂਗੇ, ਕਦੇ ਕਹਿ ਦਿੰਦੇ ਨੇ ਕਿ ਇਹਨਾਂ ਕਿਸੇ ਮਹੀਨੇ ਦੇ ਵਿੱਚ ਚੋਣ ਨਹੀਂ ਹੋਊਗੀ। ਸਭ ਤੋਂ ਜਿਹੜਾ ਵੱਡਾ ਇਫੈਕਟ ਹੈ ਉਹ ਪੰਜਾਬ ਦੇ ਜਿਹੜੇ ਪਿੰਡ ਨੇ, ਪਿੰਡਾਂ ਦੀ ਡਿਵੈਲਪਮੈਂਟ ਦੇ ਉੱਪਰ ਪੈ ਰਿਹਾ। ਪਿੰਡਾਂ ਨੂੰ ਕੋਈ ਧੇਲਾ ਨਹੀਂ ਦਿੱਤਾ ਜਾ ਰਿਹਾ, ਕੋਈ ਚਵੰਨੀ ਨਹੀਂ ਪਿੰਡਾਂ ਨੂੰ ਦਿੱਤੀ ਜਾ ਰਹੀ। ਅਕਾਊਂਟ ਉਹਨਾਂ ਦੇ ਫਰੀਜ਼ ਨੇ, ਪੈਸੇ ਨਾ ਕੱਢ ਸਕਦੇ ਨੇ, ਨਾ ਉਹ ਪਾ ਸਕਦੇ ਨੇ ਦੋਸਤੋ, ਕਿਉਂਕਿ ਗਰਾਂਟਾਂ ਸੀ ਜਿਹੜੀਆਂ, ਉਹਨਾਂ ਗਰਾਂਟਾਂ ਦੇ ਉੱਪਰ ਤੁਹਾਨੂੰ ਪਤਾ ਕਿ ਰੋਕ ਲਾਤੀ ਸਰਕਾਰ ਨੇ। ਇਹਨਾਂ ਕਿੰਨਾ ਕੁ ਪੈਸਾ ਪੰਜਾਬ ਦੇ ਪੰਚਾਇਤਾਂ ਦੇ ਕੋਲੇ ਪਿਆ। ਪੰਜਾਬ ਦੇ ਪਿੰਡ ਤਾਂ ਨਾਲੀਆਂ, ਗਲੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਤੋਂ ਬਾਹਰ ਨਹੀਂ ਨਿਕਲੇ ਹੈਗੇ। ਹੁਣ ਤੱਕ ਤਾਂ ਤੁਸੀਂ ਦੇਖੋ ਕਿ ਦੇਸ਼ ਆਜ਼ਾਦ ਹੋਏ ਨੂੰ ਵੀ 80 ਸਾਲ ਹੋਣ ਵਾਲੇ ਨੇ, ਪਰ ਹਜੇ ਪੰਜਾਬ ਦੇ ਪਿੰਡ ਉੱਥੇ ਦੇ ਉੱਥੇ ਖੜ੍ਹੇ ਨੇ। ਤੁਸੀਂ ਅੱਗੇ ਤਾਂ ਕੀ ਲੈ ਕੇ ਜਾਣਾ। ਹਾਲਾਂਕਿ ਆਮ ਆਦਮੀ ਪਾਰਟੀ ਸਰਕਾਰ ਕਹਿੰਦੇ ਸੀ ਅਸੀਂ ਵੱਖਰਾ ਇਸ ਵਾਰ ਪੰਜਾਬ ਉਲੀਕਾਂਗੇ, ਵੱਖਰਾ ਇਹ ਕਿ ਇਲੈਕਸ਼ਨਾਂ ਨਹੀਂ ਹੋ ਰਹੀਆਂ ਹੈਗੀਆਂ। ਸੋ ਦੋਸਤੋ, ਜਿਹੜੀ ਸਰਕਾਰ ਕਹਿੰਦੀ ਸੀ ਨਵੰਬਰ ਦੇ ਵਿੱਚ ਚੋਣ ਕਰਾਵਾਂਗੇ, ਹੁਣ ਅੰਦਰਲੀ ਖਬਰ ਹੈ ਕਿ ਨਵੰਬਰ ਦੇ ਵਿੱਚ ਵੀ ਚੋਣ ਇਹ ਮੁਸ਼ਕਲ ਹੈ।